ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਕੋਟਲੇ ਦੇ ਵਿੱਚ। ਕੋਟਲਾ ਖੁਰਦ ਵੀ ਕਹਿ ਦਿੰਦੇ ਆ। ਕੋਟਲੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ। ਚਾਰ ਕੱਟੀਆਂ ਤੇ ਇੱਕ ਬੂਰਾ ਕੱਟਾ ਵਿਖਾਉਣਾ, ਪੰਜ ਨਗ ਆ। ਆਹ ਪਹਿਲੇ ਨੰਬਰ ਤੇ ਕੱਟੀ ਆ ਨਾ ਜਿਹੜੀ ਮਿੱਤਰੋ, ਇਹਦੀ ਉਮਰ ਹੈਗੀ ਆ ਸਾਢੇ ਕੁ 5, 6 ਮਹੀਨੇ, 7 ਲਾ ਲਿਓ। ਇਹਦਾ ਰੇਟ ਆ ਜਿਹੜਾ ਤੁਹਾਨੂੰ ਦੋਵਾਂ ਦਾ ਜੋੜੇ ਦਾ ਹੀ ਦੱਸੂਗਾ ਮੈਂ। ਨਾਲ ਦੀ ਕੱਟੀ ਦੀ ਉਮਰ ਹੈਗੀ ਆ 5.5, 5 ਮਹੀਨੇ। ਦੋਵੇਂ ਕੱਟੀਆਂ ਦੀ ਕੀਮਤ 13,000 ਰੁਪਈਆ ਵਾ। ਜੇ ਕਿਸੇ ਭਰਾ ਨੂੰ ਚਾਹੀਦੀ, ਮਾਣ ਤਾਣ ਵੀ ਵਿੱਚ ਹੋ ਜਾਊਗਾ। ਕੱਲੀ ਕੱਲੀ ਦਾ ਤੁਸੀਂ ਬਾਈ ਨਾਲ ਫੋਨ ਤੇ ਤੈਅ ਕਰ ਲਿਓ ਵੀ ਕੀ ਰੇਟ ਬਣਦਾ ਵਾ। ਆ 3 ਨੰਬਰ ਤੇ ਜਿਹੜੀ ਕੱਟੀ ਆ ਮਿੱਤਰੋ, ਇਹਦੀ ਕੀਮਤ ਹੈਗੀ ਆ ਜਿਹੜੀ 13,000, 13 ਨਾ ਬਾਈ? 13,000 ਰੁਪਈਆ। ਇਹ ਹੈਗੀ ਆ ਮਿੱਤਰੋ 13 ਮਹੀਨਿਆਂ ਦੀ। ਬਾਕੀ ਰੰਗ ਬਾਜ ਚੰਗਾ ਵਾ, ਕੱਦ ਚੰਗਾ ਵਾ, ਝੋਲੀ ਦੀ ਕੱਟੀ ਥੱਲੋਂ ਵਿਖਾ ਦੀ ਪੁੱਤ, ਚੰਗੀ ਝੋਲੀ ਆ ਥੱਲੋਂ ਮਿੱਤਰੋ, ਦੇਖ ਸਕਦੇ ਆ ਤੁਸੀਂ। ਅੱਖਾਂ ਮਨ ਬਿੱਲੀਆਂ ਵਾ, ਗ੍ਰੇਡਡ ਮੱਝਾਂ ਦੇ ਵਿੱਚ ਪੈਂਦੀ ਆ, ਦੇਖ ਸਕਦੇ ਆ ਤੁਸੀਂ ਮਿੱਤਰੋ। ਇਹ ਹੈਗੀ ਆ 13 ਕੁ ਮਹੀਨਿਆਂ ਦੀ, 14 ਦੀ, ਇਹਦਾ ਰੇਟ 13,000 ਰੁਪਏ। ਨਾਲ ਦੀ ਕੱਟੀ ਆ ਉਹ ਹੈਗੀ ਆ 14-15 ਮਹੀਨਿਆਂ ਦੀ, ਉਹਦੀ ਮੁੱਲ ਹੈਗਾ 15,000 ਰੁਪਏ। ਜੇ ਜੋੜਾ ਲੈ ਲਓਗੇ ਤਾਂ ਮਾਣ ਤਾਣ ਤੁਹਾਡਾ ਜਿਹੜਾ ਉਹ ਮਿੱਤਰੋ ਜੋੜੇ ਦਾ ਕੀਮਤ ਬਣਦੀ ਆ, ਤੁਸੀਂ ਲਾ ਲਓ ਵੀ 13 ਤੇ 15, 28,000 ਰੁਪਈਆ ਮੰਨ ਲਓ ਬਣ ਗਿਆ। 13 13 26, ਹਾਂ, 28,000 ਰੁਪਈਏ ਦਾ ਜੋੜਾ ਇਹ ਹੋ ਗਿਆ ਤੇ ਆਹ 13,000 ਦਾ ਜੋੜਾ ਹੋ ਗਿਆ। ਆਹ ਬੂਰਾ ਕੱਟਾ ਜੇ ਕਿਸੇ ਨੇ ਸ਼ੌਂਕ ਪੂਰਾ ਕਰਨਾ ਵਾ, ਇਹਦੀ ਉਮਰ ਹੈਗੀ ਆ 10 ਤੋਂ 11 ਮਹੀਨੇ ਤੇ ਇਹਦਾ ਰੇਟ ਆ ਜਿਹੜਾ ਉਹ 8000 ਰੁਪਈਆ ਵਾ। ਜੇ ਕਿਸੇ ਭਰਾ ਨੂੰ ਚਾਹੀਦਾ ਹੋਇਆ ਤਾਂ ਬਾਈ ਤੁਸੀਂ ਪਾਲ ਸਕਦੇ ਹੋ ਤਾਂ ਸਾਂਭ ਸਕਦੇ ਆ ਤਾਂ ਇਹਨੂੰ ਲੈ ਜਾਓ ਬਾਈ। 8000 ਰੁਪਈਆ, ਥੱਲੋਂ ਥੱਲੋਂ ਚੰਗਾ ਵਾ ਕਰਮ ਵਾਲਾ, ਸਿਰਫ 8000 ਰੁਪਈਆ ਇਹਦਾ ਮੁੱਲ ਆ। ਇਹ ਜਾਨਵਰ ਸੀ ਬਾਈ ਦੇ। ਨੰਬਰ ਵੀਰੇ ਆਪਣਾ?
9951 94538।
9951
94538।
94538, 99151 94538 ਬਾਈ ਦਾ ਨੰਬਰ ਆ। ਪਿੰਡ ਕੋਟਲਾ, ਜ਼ਿਲ੍ਹਾ ਲੱਗਦਾ ਵਾ ਇਸ ਪਿੰਡ ਨੂੰ ਫਿਰੋਜ਼ਪੁਰ। ਮਿੱਤਰੋ, ਵਧੇਰੇ ਜਾਣਕਾਰੀ ਲਈ ਨੰਬਰ ਸਕਰੀਨ ਤੇ ਆ, ਜਿਹੜਾ ਜਾਨਵਰ ਪਸੰਦ ਆ ਗੱਲਬਾਤ ਕਰ ਸਕਦੇ ਆ।